ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਹਰਕ੍ਰਿਸ਼ਨ ਸ਼ਰਮਾ, ਪੰਜਾਬੀ ਜਾਗਰਣ, ਮਾਨਸਾ। ਇਸ ਜ਼ਿਲ੍ਹੇ ਨੂੰ ਵਿੱਦਿਅਕ ਪੱਖੋਂ ਪਛੜਿਆ ਗਿਣਿਆ ਜਾਂਦਾ ਹੈ, ਪਰ ਇੱਕ ਪਾਸੇ ਜਿੱਥੇ ਬੁਢਲਾਡਾ ਦੀਆਂ ਤਿੰਨ ਸਕੀਆਂ ਭੈਣਾਂ ਨੇ UGC net ਪ੍ਰੀਖਿਆ ਅਲੱਗ-ਅਲੱਗ ਵਿਸ਼ਿਆਂ ਵਿੱਚ ਇਕੱਠਿਆਂ ਪਾਸ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ, ਉੱਥੇ ਬੱਕਰੀਆਂ ਪਾਲਣ ਵਾਲੇ ਨੌਜਵਾਨ ਨੇ UGC net ਪਾਸ ਕਰਕੇ ਹਰ ਕਿਸੇ ਨੂੰ ਸੋਚੀਂ ਪਾ ਦਿੱਤਾ ਹੈ। ਬਿਨਾਂ ਸਹੂਲਤਾਂ, ਬਿਨਾਂ ਕੋਰਸ ਤੋਂ ਉਸ ਨੇ ਇਹ ਉਪਲਬਧੀ ਹਾਸਲ ਕੀਤੀ ਹੈ। ਪੜ੍ਹਾਈ ਲਈ ਕੀਤੀ ਮੁਸ਼ੱਕਤ ਦੀ ਕਹਾਣੀ ਹਰ ਕਿਸੇ ਦੇ ਜ਼ੁਬਾਨ ਤੇ ਹੈ। ਜਾਣਕਾਰੀ ਮੁਤਾਬਕ ਕਸਬਾ ਬੋਹਾ ਦੇ ਨਿਵਾਸੀ ਹਰਜਿੰਦਰ ਸਿੰਘ ਦਾ ਪੁੱਤਰ ਕੋਮਲ ਸਿੰਘ ਬੱਕਰੀਆਂ ਪਾਲਣ ਦੇ ਨਾਲ-ਨਾਲ ਅੰਗਰੇਜ਼ੀ ਵਿਸ਼ੇ ਦੀ MA ਕਰ ਰਿਹਾ ਹੈ ਅਤੇ UGC net ਜੂਨ 2025 ਦੀ ਪ੍ਰੀਖਿਆ ਪਾਸ ਕਰ ਲਈ ਹੈ। ਕੋਮਲਦੀਪ ਸਿੰਘ ਨੇ ਕਿਹਾ ਹੈ ਕਿ ਮਿਹਨਤ ਬਿਨਾਂ ਕੁਝ ਨਹੀਂ ਹੈ ਅਤੇ ਕੀਤੀ ਮਿਹਨਤ ਤੇ ਰੰਗ ਲਾਉਣ ਤੇ ਸਕੂਨ ਤੇ ਹੱਦੋਂ ਵੱਧ ਖੁਸ਼ੀ ਮਿਲਦੀ ਹੈ। ਉਸ ਨੇ ਕਿਹਾ ਹੈ ਕਿ UGC net ਦੀ ਤਿਆਰੀ ਲਈ ਮਟੀਰੀਅਲ ਵੀ ਬਠਿੰਡਾ ਤੇ ਮਾਨਸਾ ਵਿੱਚ ਨਹੀਂ ਮਿਲਦਾ, ਪਰ ਜਿੱਥੋਂ ਗੂਗਲ ਜਾਂ ਹੋਰ ਕਿਧਰੇ ਵੀ ਕੋਈ ਸਹਾਇਕ ਸਮੱਗਰੀ ਮਿਲੀ ਤਾਂ ਲਗਾਤਾਰ ਮਿਹਨਤ ਜਾਰੀ ਰੱਖੀ। UGC net ਪ੍ਰੀਖਿਆ ਜੂਨ ਤੇ ਸਤੰਬਰ ਮਹੀਨੇ ਵਿੱਚ ਹੁੰਦੀ ਹੈ। ਉਸ ਨੇ ਕਿਹਾ ਕਿ ਜੂਨ ਮਹੀਨੇ ਵਿੱਚ ਪ੍ਰੀਖਿਆ ਦੇਣੀ ਹੈ। ਉਸ ਨੇ ਦੱਸਿਆ ਹੈ ਕਿ ਉਸ ਦਾ ਪਿਤਾ ਹਰਜਿੰਦਰ ਸਿੰਘ ਭੱਠੇ ਦਾ ਮਜ਼ਦੂਰੀ ਕਰਦਾ ਹੈ ਅਤੇ ਮਾਤਾ ਸਿਲਾਈ ਦਾ ਕੰਮ ਕਰਦੀ ਹੈ। ਉਹ ਵੀ ਸਾਥ ਦੇਣ ਲਈ ਬੱਕਰੀਆਂ ਪਾਲ ਰਿਹਾ ਹੈ। 10 ਤੋਂ 12 ਬੱਕਰੀਆਂ ਹਨ, ਇਹਨਾਂ ਵਿੱਚੋਂ ਦੋ ਦੁੱਧ ਦਿੰਦੀਆਂ ਹਨ। ਬੱਕਰੀਆਂ ਪਾਲ ਕੇ ਮੇਮਣੇ ਵੇਚਦੇ ਹਨ, ਜੋ ਆਮਦਨ ਹੋ ਜਾਵੇ। ਮੁਸ਼ਕਲ ਭਾਵੇਂ ਉਸ ਦਾ ਰਾਹ ਵਿੱਚ ਆਈਆਂ, ਪਰ ਉਸ ਨੇ ਹੌਸਲਾ ਨਹੀਂ ਛੱਡਿਆ। ਪਰਿਵਾਰ ਵਿੱਚ ਦਾਦੀ, ਪਿਤਾ, ਮਾਤਾ ਅਤੇ ਭਰਾ ਦੀ ਦਿੱਤੀ ਹੱਲਾਸ਼ੇਰੀ ਨੇ ਇੱਕ ਮੁਕਾਮ ਤੇ ਪਹੁੰਚਾ ਦਿੱਤਾ ਹੈ। ਉਸ ਨੇ ਦੱਸਿਆ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੂਹਾ। ਧੰਨਵਾਦ।